ਹਾਂਜੀ, ਮੇਰੀ ਸਾਰਿਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਆਪਾਂ ਨੂੰ ਕਮੈਂਟ ਆ ਰਹੇ ਸੀਗੇ ਵੀ ਦੀਦੀ ਵੀ ਤੁਸੀਂ ਗਲਾ ਛੋਟਾ ਕਰਨ ਦਾ ਤਰੀਕਾ ਵੀ ਦੱਸੋ ਤੇ ਗਲਾ ਵੱਡਾ ਕਰਨ ਦਾ ਤਰੀਕਾ ਵੀ ਦੱਸੋ। ਠੀਕ ਹੈ ਜੀ, ਆਪਾਂ ਤੁਹਾਨੂੰ ਦੋਨੇ ਹੀ ਤਰੀਕੇ ਦੱਸਾਂਗੇ ਅੱਜ। ਠੀਕ ਹੈ ਜੀ, ਤੇ ਦੇਖੋ ਆਪਣੇ ਕੋਲ ਇਹ ਗਲਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਵੀ ਗਲਾ ਛੋਟਾ ਕਿਵੇਂ ਕਰਨਾ। ਠੀਕ ਹੈ ਜੀ, ਕਸਟਮਰ ਦਾ ਗਲਾ ਹੈਗਾ ਸਾਢੇ ਪੰਜ ਇੰਚ ਤਿਆਰ ਹੈ ਤੇ ਆਪਾਂ ਇਹ ਛੋਟਾ ਰੱਖਣਾ ਗਲਾ ਹੁਣ। ਤੇ ਗਲਾ ਦੇਖੋ ਆਪਣੇ ਕੋਲ ਹੈਗਾ ਜੀ ਇਹ ਸਾਢੇ ਸੱਤ ਇੰਚ ਗਲਾ ਤਿਆਰ ਹੈ ਤੇ ਕਸਟਮਰ ਦਾ ਗਲਾ ਹੈਗਾ ਜੀ ਸਾਢੇ ਪੰਜ ਇੰਚ ਤਿਆਰ। ਠੀਕ ਹੈ ਜੀ, ਇੰਨਾ ਗਲਾ ਆਪਾਂ ਛੋਟਾ ਕਰਨਾ ਤੇ ਆਪਾਂ ਇਹ ਲਵਾਂਗੇ ਜੀ ਛੇ ਇੰਚ। ਜੇ ਆਪਣਾ ਗਲਾ ਸਾਢੇ ਪੰਜ ਇੰਚ ਤਿਆਰ ਹੈ ਤੇ ਆਪਾਂ ਛੇ ਇੰਚ ਰੱਖਾਂਗੇ ਗਲਾ, ਕਿਉਂ ਅੱਧਾ ਇੰਚ ਆਪਣਾ ਸਟਿਚਿੰਗ ਚ ਆ ਜਾਊਗਾ। ਠੀਕ ਹੈ ਜੀ, ਗਲਾ ਆਪਣਾ ਉੱਪਰੋਂ ਤੋਂ ਛੋਟਾ ਹੋ ਗਿਆ ਤੇ ਇਹ ਹੈਗਾ ਜੀ ਛੋਟੇ ਬੱਚੇ ਦਾ ਸੂਟ ਹੈ ਤੇ ਆਪਾਂ ਹੁਣ ਇੱਥੋਂ ਭੀੜਾ ਕਿਵੇਂ ਕਰਨਾ, ਗਲਾ ਛੋਟਾ ਕਿਵੇਂ ਕਰਨਾ। ਠੀਕ ਹੈ ਜੀ, ਤੇ ਆਪਾਂ ਕਿਵੇਂ ਕਰਨ, ਦੇਖੋ ਸਭ ਤੋਂ ਪਹਿਲਾਂ ਤਾਂ ਉੱਪਰੋਂ ਆਪਾਂ ਜਿਹੜਾ ਨਿਸ਼ਾਨ ਲਾਇਆ ਉੱਥੋਂ ਗਲੇ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਦਿਆਂਗੇ। ਠੀਕ ਹੈ ਜੀ, ਇੱਥੋਂ ਬਰਾਬਰ ਕਰਨਾ ਆਪਾਂ ਗਲੇ ਇਸ ਤਰੀਕੇ ਨਾਲ। ਠੀਕ ਹੈ ਜੀ, ਇੱਥੋਂ ਆਪਾਂ ਕਟਿੰਗ ਕਰ ਦਿਆਂਗੇ ਇਹਨੂੰ। ਦੇਖੋ ਇੰਨਾ ਗਲਾ ਆਪਣਾ ਛੋਟਾ ਹੋ ਗਿਆ ਇਹ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆਪਾਂ ਹੁਣ ਇਹਨੂੰ ਚੌੜਾਈ 'ਚ ਘੱਟ ਕਿਵੇਂ ਕਰਨਾ, ਇਸ ਤਰ੍ਹਾਂ ਗਲੇ ਨੂੰ ਆਪਾਂ ਫੋਲਡਿੰਗ ਕਰ ਲੈਣਾ ਇਸ ਤਰੀਕੇ ਨਾਲ। ਠੀਕ ਹੈ ਜੀ, ਬਰਾਬਰ ਕਰ ਲੈਣਾ ਬਿਲਕੁਲ ਆਪਾਂ ਇਸ ਤਰ੍ਹਾਂ। ਠੀਕ ਹੈ ਜੀ, ਬਿਲਕੁਲ ਬਰਾਬਰ ਹੋ ਗਿਆ ਆਪਣਾ ਗਲਾ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਥੋੜਾ ਜਿਹਾ ਗਲਾ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇਹ ਦੇਖੋ ਇਸ ਤਰੀਕੇ ਨਾਲ ਇੰਨਾ ਜਿਹੜਾ ਗਲਾ ਹੈਗਾ ਵਿੱਚ ਆਪਣੇ ਫੋਲਡ 'ਚ ਆ ਗਿਆ ਇਸ ਤਰ੍ਹਾਂ। ਜਿਹੜਾ ਗਲਾ ਆਪਣਾ ਕਿੰਨਾ ਭੀੜਾ ਹੋ ਗਿਆ ਜੀ ਇੱਥੋਂ ਚੌੜਾਈ 'ਚ। ਦੇਖੋ ਪਹਿਲਾਂ ਆਪਣਾ ਗਲਾ ਸੀਗਾ ਇਹ ਇਸ ਤਰ੍ਹਾਂ ਕਰਨ ਨਾਲ ਪੰਜ ਇੰਚ ਗਲਾ ਚੌੜਾ ਸੀਗਾ, ਜਿਹੜਾ ਆਪਾਂ ਇਸ ਤਰੀਕੇ ਨਾਲ ਵਿੱਚ ਫੋਲਡ ਕਰਦੇ ਹਾਂ ਗਲਾ। ਠੀਕ ਆ ਜੀ, ਤੇ ਆਪਣਾ ਗਲਾ ਹੋ ਗਿਆ ਦੇਖੋ ਸਾਢੇ ਚਾਰ ਇੰਚ ਗਲਾ ਚੌੜਾ ਹੋ ਗਿਆ ਆਪਣਾ, ਅੱਧਾ ਇੰਚ ਦਾ ਫਰਕ ਪੈ ਗਿਆ ਇਸ ਤਰ੍ਹਾਂ ਕਰਨ ਨਾਲ। ਠੀਕ ਆ ਜੀ, ਇਸ ਤੋਂ ਬਾਅਦ ਇਹਨੂੰ ਆਪਾਂ ਕੱਪੜੇ ਤੇ ਚਿਪਕਾ ਦਿਆਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਠੀਕ ਹੈ, ਜਿਹੜਾ ਆਪਾਂ ਫੋਲਡ ਕੀਤਾ ਹੋਇਆ ਕੱਪੜਾ, ਜਿਹੜਾ ਆਪਾਂ ਗਲਾ ਫੋਲਡ ਕੀਤਾ ਹੋਇਆ ਉਹਨੂੰ ਆਪਾਂ ਇਸ ਤਰੀਕੇ ਨਾਲ ਹੀ ਰੱਖਾਂਗੇ ਤੇ ਉੱਪਰ ਪ੍ਰੈਸ ਲਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਆਪਣੇ ਇਹ ਵਾਲਾ ਗਲਾ ਦੋ ਢਾਈ ਇੰਚ ਤਾਂ ਲੰਬੇ ਤੋਂ ਚੌੜਾਈ ਘਟ ਗਈ ਇਹ, ਤੇ ਇੱਥੋਂ ਆਪਣਾ ਅੱਧਾ ਪੌਣਾ ਇੰਚ ਆਪਣਾ ਗਲਾ ਚੌੜਾ ਘਟ ਗਿਆ। ਠੀਕ ਹੈ ਜੀ, ਇਸ ਤੋਂ ਬਾਅਦ ਇਹਨੂੰ ਆਪਾਂ ਕਟਿੰਗ ਕਰਕੇ ਸੂਟ ਤੇ ਅਟੈਚ ਕਰ ਲਾਂਗੇ ਇਹਨੂੰ ਇਸ ਤਰੀਕੇ ਨਾਲ। ਠੀਕ ਹੈ ਜੀ, ਇਹ ਤਾਂ ਸੀਗਾ ਆਪਣਾ ਗਲਾ ਛੋਟਾ ਕਰਨ ਦਾ ਤਰੀਕਾ, ਤੇ ਹੁਣ ਆਪਾਂ ਦੱਸਾਂਗੇ ਗਲਾ ਆਪਾਂ ਵੱਡਾ ਕਿਵੇਂ ਕਰਨਾ ਤੇ ਚੌੜਾ ਕਿਵੇਂ ਕਰਨਾ। ਠੀਕ ਹੈ ਜੀ, ਉਹਦੇ ਵਾਸਤੇ ਵੀ ਆਪਾਂ ਇੱਕ ਗਲਾ ਲਵਾਂਗੇ। ਦੇਖੋ, ਆਪਣੇ ਕੋਲ ਇਹ ਗਲਾ ਜਿਹੜਾ ਕਿ ਨਾਰਮਲ ਸਾਈਜ਼ ਦਾ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਇੱਥੇ ਚੌੜਾ ਕਰਨਾ ਹੈਗਾ ਗਲੇ ਨੂੰ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਗਲੇ ਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ ਬਰਾਬਰ, ਠੀਕ ਹੈ ਜੀ। ਕਰਕੇ ਨਾ ਫੋਲਡ ਇੱਥੋਂ ਆਪਾਂ ਗਲਾ, ਤੇ ਇਹਦੇ ਸੈਂਟਰ 'ਚੋਂ ਆਪਾਂ ਗਲੇ ਨੂੰ ਕਟਿੰਗ ਕਰ ਦਾਂਗੇ। ਇੱਥੋਂ ਸੈਂਟਰ 'ਚੋਂ ਆਪਣਾ ਗਲਾ ਹੋ ਗਿਆ ਜੀ ਕਟਿੰਗ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਹੁਣ ਤੁਸੀਂ ਚਾਹੋ ਜਿੰਨਾ ਮਰਜ਼ੀ ਗਲਾ ਇੱਥੇ ਚੌੜਾ ਕਰ ਸਕਦੇ। ਜਿਹੜਾ ਆਪਾਂ ਪਹਿਲਾਂ ਗਲਾ ਛੋਟਾ ਕੀਤਾ ਸੀ, ਉਹਦਾ ਪੀਸ ਆਪਾਂ ਰੱਖ ਲਿਆ। ਤੁਸੀਂ ਇਸ ਤਰੀਕੇ ਨਾਲ ਜਦੋਂ ਵੀ ਆਪਣਾ ਬੁਕਰਮ ਦਾ ਗਲਾ ਛੋਟਾ ਵੱਡਾ ਕਰਦੇ ਆ ਤੇ ਵਿੱਚੋਂ ਪੀਸ ਰੱਖ ਲਿਆ ਕਰੋ, ਤੇ ਇਹ ਪੀਸ ਆਪਾਂ ਇੱਥੇ ਲਾ ਦੇਣਾ, ਦੇਖੋ ਇਸ ਤਰੀਕੇ ਨਾਲ, ਠੀਕ ਹੈ ਜੀ। ਗਲਾ ਆਪਣਾ ਕਿੰਨਾ ਚੌੜਾ ਹੋ ਗਿਆ, ਨਾਰਮਲ ਸਾਈਜ਼ ਤੋਂ ਉੱਪਰ ਗਲਾ ਆਪਣਾ ਚੌੜਾ ਹੋ ਗਿਆ। ਦੇਖੋ, ਪੰਜ ਇੰਚ ਦਾ ਗਲਾ ਸੀ, ਇੱਕ ਇੰਚ ਦਾ ਗਲਾ ਚੌੜਾ ਹੋ ਗਿਆ, ਇੱਕ ਇੰਚ ਦਾ ਗਲਾ ਆਪਾਂ ਇੱਥੇ ਆ ਲਾ ਲਿਆ। ਇਹ ਰੱਖਣਾ ਕਿਵੇਂ ਕੱਪੜੇ ਤੇ, ਆਪਾਂ ਇੱਕ ਕੱਪੜਾ ਲਵਾਂਗੇ ਆਪਾਂ ਇਹ, ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਆਪਾਂ ਇਹ ਰੱਖਣਾ ਕਿਵੇਂ ਆ, ਇੱਥੇ ਆਪਾਂ ਨਿਸ਼ਾਨ ਲਾ ਲੈਨੇ ਆ ਵੀ ਕਿੰਨੇ ਇੰਚ ਦਾ ਗਲਾ ਆਪਾਂ ਚੌੜਾ ਰੱਖਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਇਸ ਤਰ੍ਹਾਂ ਜੇ ਤੁਸੀਂ ਗਲਾ ਛੇ ਇੰਚ ਦਾ ਚੌੜਾ ਰੱਖਣਾ ਤਾਂ ਤੁਸੀਂ ਇਸ ਤਰੀਕੇ ਨਾਲ ਇੱਥੇ ਨਿਸ਼ਾਨ ਲਾ ਲਓ, ਠੀਕ ਹੈ ਜੀ। ਇੱਥੇ ਆਪਾਂ ਇਸ ਤਰੀਕੇ ਨਾਲ ਗਲਾ ਰੱਖ ਲਾਂਗੇ ਨਿਸ਼ਾਨ ਤੋਂ ਬਾਹਰ-ਬਾਹਰ ਇਸ ਤਰੀਕੇ ਨਾਲ, ਤੇ ਇਧਰੋਂ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਦੇਖੋ ਆਪਣਾ ਗਲਾ ਬਿਲਕੁਲ ਸਹੀ ਆ ਰਿਹਾ ਉੱਪਰੋਂ ਤੇ ਥੱਲਿਓਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿਹੜਾ ਇੱਕ ਇੰਚ ਵਾਲਾ, ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਆਪਾਂ ਇਹ ਪੀਸ ਲਿਆ ਸੀ ਇਹ ਰੱਖ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਇੱਥੇ ਲਾ ਲਾਂਗੇ ਪ੍ਰੈਸ। ਜਿਹੜਾ ਗਲਾ ਤੁਸੀਂ ਚੌੜਾ ਕਰਨਾ ਫਿਰ ਇਹ ਤੁਸੀਂ ਪ੍ਰੈਸ ਨਾਲ ਹੀ ਚਪਕਾਉਂਗੇ, ਠੀਕ ਹੈ ਜੀ, ਫੇਰ ਹੀ ਤੁਹਾਡਾ ਗਲਾ ਸਹੀ ਆਊਗਾ। ਠੀਕ ਹੈ ਜੀ, ਦੇਖੋ ਆਪਣਾ ਗਲਾ ਕਿੰਨਾ ਚੌੜਾ ਹੋ ਗਿਆ। ਇਹ ਆਪਣਾ ਗਲਾ ਛੇ ਇੰਚ ਗਲਾ ਹੋ ਗਿਆ, ਇੱਕ ਇੰਚ ਗਲਾ ਆਪਣਾ ਚੌੜਾ ਹੋ ਗਿਆ। ਤੁਸੀਂ ਇਸ ਤਰੀਕੇ ਨਾਲ ਦਾ ਸੂਟ ਤੇ ਗਲਾ ਅਟੈਚ ਕਰ ਸਕਦੇ ਆ। ਤੁਸੀਂ ਇਸ ਤਰੀਕੇ ਨਾਲ ਗਲਾ ਆਪਣਾ ਛੋਟਾ ਕਰ ਸਕਦੇ ਆ ਤੇ ਇਸ ਤਰੀਕੇ ਨਾਲ ਗਲਾ ਆਪਣਾ ਚੌੜਾ ਕਰ ਸਕਦੇ ਆ। ਉਮੀਦ ਕਰਦੀ ਮੇਰੀਆਂ ਭੈਣਾਂ ਨੂੰ ਸਮਝ ਆ ਗਈ ਹੋਣੀ ਹੈ ਗਲਾ ਛੋਟਾ ਵੱਡਾ ਆਪਾਂ ਕਿਸ ਤਰੀਕੇ ਨਾਲ ਰੱਖਣਾ। ਬਹੁਤ ਹੀ ਛੋਟੀ ਜਿਹੀ ਵੀਡੀਓ ਸੀਗੀ ਜੀ, ਪਰ ਇਹ ਆਪਣੇ ਇਸ ਵੀਡੀਓ ਤੇ ਸਾਰੇ ਸੂਟ ਦੀ ਲੁੱਕ ਤਿਆਰ ਹੁੰਦੀ ਹੈ, ਕਿਉਂਕਿ ਥੋੜਾ ਜਿਹਾ ਵੀ ਆਪਣਾ ਗਲਾ ਵੱਡਾ ਛੋਟਾ ਹੋ ਗਿਆ, ਆਪਣੇ ਸੂਟ ਦੀ ਫਿਟਿੰਗ ਬਿਲਕੁਲ ਸਹੀ ਨਹੀਂ ਆਉਣੀ, ਕਿਉਂਕਿ ਗਲਾ ਡੀਪ ਹੋ ਗਿਆ ਤਾਂ ਅੱਗੇ ਤੋਂ ਆਪਣਾ ਵਧੀਆ ਨਹੀਂ ਲੱਗਦਾ, ਤੇ ਜੇ ਆਪਣਾ ਗਲਾ ਜ਼ਿਆਦਾ ਛੋਟਾ ਹੋ ਗਿਆ ਤਾਂ ਵੀ ਆਪਣਾ ਆਪਣਾ ਤੀਰਾ ਵੀ ਸੰਬੰਧ ਰੱਖਦਾ, ਠੀਕ ਹੈ ਜੀ। ਜੇ ਆਪਣਾ ਗਲਾ ਵੱਡਾ ਹੋ ਗਿਆ ਤਾਂ ਤੀਰਾ ਆਪਾਂ ਘੱਟ ਰੱਖਣਾ ਹੈ, ਜੇ ਆਪਣਾ ਗਲਾ ਛੋਟਾ ਹੈ ਤਾਂ ਆਪਾਂ ਤੀਰਾ ਵੱਧ ਰੱਖਣਾ ਹੈ ਜੀ। ਤੇ ਮੈਂ ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਨੂੰ ਇਸ ਵੀਡੀਓ ਦੀ ਸਮਝ ਆ ਗਈ ਹੋਣੀ ਹੈ। ਤੇ ਸੋ ਫਰੈਂਡਸ, ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।